ਮਾਤਾ ਜੀ ਜਿੱਥੇ ਗੁੰਗੇ ਆ, ਬੋਲ ਨਹੀਂ ਸਕਦੇ, ਉੱਥੇ ਸੁਣ ਵੀ ਨਹੀਂ ਸਕਦੇ, ਬੋਲੇ ਵੀ ਆ। ਤੇ ਇਹ ਮਾਂ ਆਪਣਿਆਂ ਤੋਂ ਕਿਤੇ ਵਿਛੜ ਗਈ ਹੈ। ਇਹ ਮਾਂ ਕਿਸੇ ਘਰ ਤੋਂ ਆਈ ਹੋਈ ਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਹੜੇ ਮਾਤਾ ਜੀ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਮਾਤਾ ਜੀ ਗੁੰਗੇ ਵੀ ਆ ਤੇ ਬੋਲੇ ਵੀ ਆ, ਨਾ ਬੋਲ ਸਕਦੇ ਆ ਨਾ ਸੁਣ ਸਕਦੇ। ਮਾਤਾ ਜੀ ਨੂੰ ਸਾਡੇ ਕੋਲ ਰਾਜਨ ਵੀਰ, ਸੰਦੀਪ ਕੁਮਾਰ, ਬਲਦੇਵ ਸਿੰਘ ਤੇ ਪਰਮਪਾਲ ਵੀਰ ਜਨਰਲ ਟੀਵੀ ਵਾਲੇ ਗੁਰੂ ਹਰਸਹਾਏ ਤੋਂ ਛੱਡ ਕੇ ਗਏ ਸੀ। ਤੇ ਮਾਤਾ ਜੀ ਉੱਥੇ 4-5 ਦਿਨਾਂ ਤੋਂ ਸੜਕਾਂ ਤੇ ਘੁੰਮ ਰਹੇ ਸੀ ਗੋਲੂ ਰੋਡ ਦੇ ਉੱਪਰ ਗੁਰੂ ਹਰਸਹਾਏ। ਤੇ ਉੱਥੋਂ 108 ਐਂਬੂਲੈਂਸ ਦੇ ਵਿੱਚ ਕਿਸੇ ਨੇ ਕਾਲ ਕੀਤੀ, ਮਾਤਾ ਜੀ ਨੂੰ ਸਿਵਲ ਹਸਪੀਟਲ ਦਾਖਲ ਕਰਵਾ ਦਿੱਤਾ ਗਿਆ। 3 ਦਿਨ ਕਰੀਬ ਸਿਵਲ ਹਸਪੀਟਲ ਦੇ ਵਿੱਚ ਮਾਤਾ ਜੀ ਦਾ ਇਲਾਜ ਹੋਇਆ। ਧੰਨਵਾਦ ਆ ਜਿਹੜਾ ਸੰਦੀਪ ਵੀਰ ਆ ਤੇ ਬਲਦੇਵ, ਇਹ ਵੀਰ ਹਸਪੀਟਲ 'ਚ ਜੌਬ ਕਰਦੇ ਸੀ। ਇਹਨਾਂ ਨੇ ਆਪਣੀ ਡਿਊਟੀ ਤੋਂ ਉੱਪਰ ਉੱਠ ਕੇ ਮਾਤਾ ਦੀ ਸੇਵਾ ਕੀਤੀ, ਸਾਡੇ ਨਾਲ ਸੰਪਰਕ ਕੀਤਾ ਤੇ ਸਾਡੇ ਟੀਮ ਮੈਂਬਰ ਰਾਜਨ ਜੀ ਨੂੰ ਨਾਲ ਲੈ ਕੇ supneya da ghar ਮਾਤਾ ਨੂੰ ਲੈ ਕੇ ਆਏ। ਤੇ ਹੁਣ ਇਸ ਟਾਈਮ ਮਾਤਾ ਜੀ ਬਹੁਤ ਬਿਮਾਰ ਨੇ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਇੱਕ ਤਾਂ ਮਾਤਾ ਜੀ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਪੜ੍ਹਾਈ ਲਿਖਾਈ ਵੀ ਨਹੀਂ ਕੀਤੀ, ਲਿਖ ਪੜ੍ਹ ਵੀ ਨਹੀਂ ਸਕਦੇ ਕੁਛ। ਆਪਣਿਆਂ ਨੂੰ ਬਾਰ-ਬਾਰ ਇਸ਼ਾਰੇ ਮਾਰਦੇ ਨੇ, ਦੱਸਦੇ ਨੇ, ਪਰ ਦੱਸ ਨਹੀਂ ਪਾ ਰਹੇ ਮੈਂ ਕੌਣ ਆ। ਅਸੀਂ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਵੀਡੀਓ ਸ਼ੇਅਰ ਕੀਤੀ ਸੀ, ਅੱਜ ਵੀ ਕਰ ਰਹੇ ਹਾਂ। ਪਲੀਜ਼ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਇਸ ਮਾਂ ਬਾਰੇ ਕੁਝ ਪਤਾ ਲੱਗ ਸਕੇ ਆਪਾਂ ਨੂੰ ਵੀ ਇਹ ਮਾਂ ਹੈ ਕੌਣ ਆ। ਮਾਂ ਆਪਣਿਆਂ ਤੋਂ ਦੂਰ, ਆਪਣਿਆਂ ਤੋਂ ਵਿਛੜੀ ਹੋਈ ਹੈ, ਝਾਂਜਰਾਂ ਪਾਈਆਂ ਹੋਈਆਂ, ਵਧੀਆ ਕੱਪੜੇ, ਸਿਰ ਤੇ ਕਲਫ ਲੱਗੀ ਹੈ ਲਾਲ ਰੰਗ ਦੀ, ਵਾਲਾਂ ਨੂੰ ਰੰਗ ਕਰਨਾ ਇੱਕ ਲਾਵਾਰਸ ਤੇ ਸੜਕ ਤੇ ਰਹਿਣ ਵਾਲਾ ਬੰਦਾ ਨਹੀਂ ਕਰ ਸਕਦਾ। ਇਹ ਆਪਣਿਆਂ ਤੋਂ ਵਿਛੜੀ ਹੋਈ ਹੈ ਮਾਂ, ਪਰ ਸਾਨੂੰ ਇਸ ਮਾਂ ਦਾ ਨਾਂ ਵੀ ਨਹੀਂ ਪਤਾ ਵਿਚਾਰੀ ਦਾ। ਹੁਣ 3 ਦਿਨ ਪਹਿਲਾਂ ਮਾਤਾ ਥੋੜੇ ਜ਼ਿਆਦਾ ਢਿੱਲੇ ਹੋਏ, ਰੋਟੀ ਪਾਣੀ ਖਾ ਨਹੀਂ ਸੀ ਪਾ ਰਹੇ, ਕਮਜ਼ੋਰ ਹੋ ਗਏ, ਵੀਕਨੈਸ ਦੇ ਨਾਲ ਇਨਫੈਕਸ਼ਨ ਸੀ ਉਹ ਵੱਧ ਗਈ ਹੋਰ ਜ਼ਿਆਦਾ। ਤੇ ਹੁਣ ਮਾਤਾ ਜੀ ਦੇ ਕਿਡਨੀਆਂ ਦੀ ਇਨਫੈਕਸ਼ਨ ਦੇ ਕਰਕੇ ਮਾਤਾ ਜੀ ਆਈਸੀਯੂ ਦੇ ਵਿੱਚ ਨੇ। ਅਰਦਾਸ ਵੀ ਕਰਿਓ ਇਸ ਬੇਨਾਮ ਮਾਂ ਬਾਰੇ, ਮਾਂ ਇਹਨੂੰ ਤੰਦਰੁਸਤੀ ਬਖਸ਼ਣ waheguru. ਤੇ ਸ਼ੇਅਰ ਵੀ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਜੋ ਇਸ ਮਾਂ ਦੇ ਪਰਿਵਾਰ ਤੱਕ ਇਹ ਵੀਡੀਓ ਪਹੁੰਚ ਸਕੇ। ਹੋ ਸਕਦਾ ਮਾਂ ਦੇ ਧੀਆਂ ਪੁੱਤ ਜਾਂ ਭੈਣ ਭਰਾ ਮਾਂ ਨੂੰ ਲੱਭਦੇ ਹੋਣ, ਉਹ ਵੀ ਇਸ ਮਾਂ ਨੂੰ ਮਿਲਣ ਲਈ ਤੜਫਦੇ ਹੋਣ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਕ ਜੇ ਕਿਸੇ ਨੇ ਪਹਿਚਾਣਿਆ ਮਾਂ ਨੂੰ, ਜੇ ਕਿਸੇ ਨੇ ਥੋੜਾ ਜਿਹਾ ਵੀ ਸਮਝ ਰੱਖਦੇ ਆ ਜੇ ਕੋਈ ਇਹ ਮਾਂ ਦੇਖੀ ਲੱਗਦੀ ਆ, ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ ਜੀ, ਕਿਉਂਕਿ ਇਸ ਟਾਈਮ ਮਾਤਾ ਦੀ ਜ਼ਿੰਦਗੀ ਹੈ ਜਿਹੜੀ ਉਹ ਬਹੁਤ ਹੀ ਖਤਰੇ ਦੇ ਵਿੱਚ ਆ, ਆਈਸੀਯੂ ਦੇ ਵਿੱਚ ਨੇ, ਸਪੋਰਟ ਮਸ਼ੀਨ ਦੇ ਨਾਲ ਸਾਹ ਸਵਾਸ ਚੱਲ ਰਹੇ ਨੇ ਮਾਤਾ ਦੇ। ਸ਼ਾਇਦ ਕਿਸੇ ਆਪਣੇ ਨੂੰ ਮਿਲਣ ਤੋਂ ਬਾਅਦ ਉਹਨੂੰ ਹੌਸਲਾ ਹੋਵੇ ਤੇ ਮਾਂ ਤਕੜੀ ਹੋ ਜਾਵੇ। waheguru ਜੀ ਕਾ ਖਾਲਸਾ, waheguru ਜੀ।